ਤਸਵੀਰ ਹੈ ਔਰ ਇਹ ਜਿਹੜਾ ਗੁੱਜਰ ਭਾਈਚਾਰੇ ਦੀ ਖਬਰ ਹੈ। ਦਰਅਸਲ ਗੁੱਜਰ ਭਾਈਚਾਰੇ ਦੇ ਵਿੱਚ ਅਸੀਂ ਅਕਸਰ ਦੇਖਿਆ ਕਿ ਵਿਆਹ ਜਿਹੜੇ ਨੇ ਛੋਟੇ ਬੱਚਿਆਂ ਦੇ ਤੈਅ ਕੀਤੇ ਜਾਂਦੇ ਨੇ। ਐਦਾਂ ਹੀ ਜਿਹੜਾ ਬਜ਼ੁਰਗ ਰਹਿਮੁਦੀਨ ਆ, ਜਿਹਦੀ ਤਸਵੀਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਕਹਿੰਦੇ ਉਹਨੇ ਆਪਣੀ ਬਚਪਨ ਦੇ ਵਿੱਚ ਹੀ ਉਹਨੇ ਆਪਣੇ ਦੋਸਤ ਦੇ ਨਾਲ ਆਪਣੀ ਭਤੀਜੀ ਦਾ ਜਿਹੜਾ ਵਿਆਹ ਸੀਗਾ ਉਹ ਪੱਕਾ ਠੱਕਾ ਕੀਤਾ ਸੀਗਾ। ਪਰ ਬਾਅਦ ਵਿੱਚ ਜਿਹੜੀ ਰਹਿਮੁਦੀਨ ਦੀ ਧੀ ਸੀ, ਉਹਨੇ ਆਪਣੀ ਧੀ ਦਾ ਆਪਣੇ ਦੋਸਤ ਦੇ ਭਤੀਜੇ ਦੇ ਨਾਲ ਵਿਆਹ ਜਿਹੜਾ ਸੀਗਾ ਪੱਕਾ ਠੱਕਾ ਕੀਤਾ ਸੀਗਾ। ਪਰ ਰਹਿਮੁਦੀਨ ਦੀ ਬਾਅਦ ਚ ਦੋਸਤ ਦੇ ਨਾਲ ਵਿਗੜ ਜਾਂਦੀ ਹੈ, ਜਿਸ ਤੋਂ ਬਾਅਦ ਇਹ ਵਿਆਹ ਨਹੀਂ ਕੀਤਾ ਜਾਂਦਾ। ਇਸ ਨੂੰ ਲੈ ਕੇ ਦੋਹਾਂ ਪਰਿਵਾਰਾਂ 'ਚ ਝੜਪ ਹੁੰਦੀ ਹੈ। ਕਹਿੰਦੇ ਕਿ ਇੱਕ ਦਿਨ ਰਾਤ ਨੂੰ ਰਹਿਮੁਦੀਨ ਨੂੰ ਤਲਵਾਰਾਂ ਦੇ ਨਾਲ ਵੱਢਿਆ ਜਾਂਦਾ ਹੈ ਤੇ ਉਹਦੀ ਮੌਤ ਹੋ ਜਾਂਦੀ ਹੈ। ਔਰ ਰਹਿਮੁਦੀਨ ਨੇ ਆਪਣੀ ਧੀ ਮੀਨਾ ਦਾ ਵਿਆਹ 2 ਸਾਲ ਦੀ ਉਮਰ ਦੇ ਵਿੱਚ ਆਪਣੇ ਦੋਸਤ ਦੇ ਭਤੀਜੇ ਦੇ ਨਾਲ ਤੈਅ ਕੀਤਾ ਸੀ, ਪਰ ਧੀ ਦੇ ਵੱਡੇ ਹੋਣ ਤੱਕ ਉਸ ਦੀ ਆਪਣੇ ਦੋਸਤ ਦੇ ਨਾਲ ਵਿਗੜ ਗਈ ਤੇ ਉਸ ਤੋਂ ਬਾਅਦ ਧੀ ਦਾ ਵਿਆਹ ਆਪਣੇ ਦੋਸਤ ਦੇ ਭਤੀਜੇ ਦੇ ਨਾਲ ਕਰਨ ਤੋਂ ਇਨਕਾਰ ਕਰ ਦਿੱਤਾ, ਜਿਸ ਦੇ ਚੱਲਦਿਆਂ ਰਹਿਮੁਦੀਨ ਦਾ ਦੋਸਤ ਆਪਣੇ ਭਤੀਜੇ ਤੇ ਕੁਝ ਦੋਸਤਾਂ ਦੇ ਨਾਲ ਕੱਲ ਰਾਤ ਜਿਹੜਾ ਆ ਉਹਨਾਂ ਦੇ ਡੇਰੇ ਤੇ ਆਉਂਦਾ ਆ ਔਰ ਜਦੋਂ ਕਹਿੰਦੇ ਧੀ ਨੂੰ ਚੱਕਣ ਆਉਂਦੇ ਆ ਤੇ ਜਦੋਂ ਰੋਕਿਆ ਜਾਂਦਾ ਆ ਤੇ ਉਦੋਂ ਰਹਿਮੁਦੀਨ ਦਾ ਤਲਵਾਰਾਂ ਮਾਰ-ਮਾਰ ਕੇ ਬੁਰਾ ਹਾਲ ਕਰ ਦਿੱਤਾ। ਬਜ਼ੁਰਗ ਰਹਿਮੁਦੀਨ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ, ਜਿੱਥੇ ਉੱਥੇ ਮੌਤ ਹੋ ਗਈ ਆ। ਫਿਲਹਾਲ 5 ਲੋਕਾਂ ਖਿਲਾਫ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਆ। ਪਰ ਗੱਲ ਇਹ ਆ ਵੀ ਇਹ ਭਾਈਚਾਰਾ ਜਿਹੜਾ ਹੈ, ਜਿੱਥੇ ਇਹਨਾਂ ਦਾ ਇਹ ਸਭ ਕੁਝ ਹੁੰਦਾ ਆ, ਪਰ ਮੌਤ ਜਿਹੜੀ ਹੈ ਇੰਨੀ ਕਿਸੇ ਨੂੰ ਨਹੀਂ ਦੇਣੀ ਚਾਹੀਦੀ ਲੜਾਈਆਂ ਤਲਵਾਰਾਂ ਦੇ ਨਾਲ। ਫਿਲਹਾਲ ਸਾਡੀ ਗੱਲਬਾਤ ਵੀ ਹੋਈ ਆ, ਉਹ ਵੀ ਸੁਣਾਉਂਦੇ ਆ ਤੁਹਾਨੂੰ।
ਤੁਹਾਡਾ ਤੇ ਕੀ ਹੋਇਆ? ਆਪਣੇ ਪਾਪਾ ਦਾ ਕਤਲ ਕੀਤਾ ਗਿਆ?
ਮੇਰਾ ਨਾਮ ਸ਼ੌਕਤ ਅਲੀ ਹੈ ਜੀ।
ਹੂੰ।
ਹਾਂਜੀ, ਮੇਰੇ ਡੈਡੀ ਦੇ ਕਤਲ ਕਰਤਾ ਜੀ।
ਤੇ ਕੀ ਹੋਇਆ ਕਿ ਕਿਉਂ ਕਤਲ ਕੀਤਾ ਵਾ ਇਹ?
ਸਰ, ਇਹ ਲੜਕੀ ਦੀ ਰੰਜਿਸ਼ ਸੀਗੀ, ਉਹ ਮੇਰੀ ਭੈਣ ਨੂੰ ਛੋਟੀ ਨੂੰ ਚੱਕਣ ਆਏ ਸੀਗੇ ਬੰਦੇ।
ਅੱਛਾ ਜੀ। ਹਾਂ।
ਤੇ ਜਦੋਂ ਉਹਨਾਂ ਨੂੰ ਚੱਕਣ ਲੱਗੇ ਤੇ ਡੈਡੀ ਉੱਠ ਖੜਿਆ ਤੇ ਉਹਨਾਂ ਕੋਲ ਤੇਜ਼ ਧਾਰ ਹਥਿਆਰ ਸੀ, ਉਹ ਪੂਰੀ ਤਿਆਰੀ ਨਾਲ ਆਏ ਹੋਏ ਸੀਗੇ ਵੀ ਕਿਸੇ ਨੇ ਵੀ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਆਪਣੀ ਵਾਰਦਾਤ ਜਿਹੜੀ ਉਹਨਾਂ ਨੇ ਕੀਤੀ ਆ ਉਹ ਕਰਦੇ ਆ ਅਸੀਂ।
ਅੱਛਾ ਜੀ। ਠੀਕ ਹੈ।
ਤੇ ਉਹ ਤੋਂ ਬਾਅਦ ਸਰ ਉਹਨਾਂ ਨੇ ਜਿੰਨੇ ਉਹਨਾਂ ਕੋਲ ਹਥਿਆਰ ਸੀ, ਜਿੰਨੇ ਬੰਦੇ ਸੀਗੇ, ਉਹਨਾਂ ਨੇ ਸਾਰਿਆਂ ਨੇ ਡੈਡੀ ਤੇ ਵਾਰ ਕਰਨ ਲੱਗ ਗਏ ਸੀ।
ਕਿੰਨੇ ਕੁ ਬੰਦੇ ਸੀਗੇ ਉਹ?
ਬੰਦੇ ਤਾਂ ਸਰ ਉਹ ਸੀਗੇ 14-15 ਬੰਦੇ ਸੀ ਲਗਭਗ, ਬਾਕੀ ਉਰੇ ਸਾਈਡਾਂ ਸੂਡਾਂ 'ਤੇ ਹੋਣਗੇ ਖੜ੍ਹੇ। ਜਿਹੜੇ ਅੰਦਰ ਬੰਦੇ ਸੀਗੇ ਉਹ 5 ਬੰਦੇ ਸੀਗੇ।
ਠੀਕ ਹੈ ਜੀ।
ਹਾਂਜੀ, ਜਿਹੜੇ ਬਾਹਰ ਵਿਹੜੇ 'ਚ ਖੜ੍ਹੇ ਸੀਗੇ ਉਹ ਬੰਦੇ ਸੀਗੇ 7-8 ਬੰਦੇ ਬਾਹਰ ਖੜ੍ਹੇ ਸੀਗੇ, 5-7 ਬੰਦੇ ਬਾਕੀ ਅੰਦਰ ਹੀ, ਮੰਨ ਲਓ ਅੰਦਰ ਬਾਹਰ ਟੋਟਲ ਬੰਦੇ ਸੀਗੇ, ਯਾਨੀ ਕਿ ਹੁਣ ਰਾਤ ਦਾ ਸਮਾਂ ਸੀਗਾ ਸਰ।
ਤੇ ਜੀ।
ਅਤੇ 5 ਬੰਦਿਆਂ ਦੀ ਪਛਾਣ ਆ ਗਈ ਸੀ ਚੰਗੀ ਤਰ੍ਹਾਂ।
ਉਹਨਾਂ ਬਾਰੇ ਪੁਲਿਸ ਨੂੰ ਦੱਸਤਾ?
ਹਾਂ, ਉਹ ਸਾਰਾ ਕੁਝ ਦੱਸਿਆ।
ਤੇ ਇਹ ਆਪਣੀ ਭੈਣ ਦੇ ਛੋਟੇ ਹੁੰਦੇ ਬਚਪਨ 'ਚ ਕੋਈ ਵਿਆਹ ਦੀ ਗੱਲ ਸੀਗੀ ਜਿਹਦੇ ਕਰਕੇ?
ਹਾਂਜੀ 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 ਹਾਂਜੀ, ਬਚਪਨ 'ਚ ਗੱਲ ਹੋਈ ਹੋਈ ਸੀ ਵਿਆਹ ਦੀ।
ਹਾਂਜੀ।
ਅਤੇ ਉਹ ਤੋਂ ਬਾਅਦ ਸਰ ਫਿਰ ਅਣ ਬਣ ਤੋਂ ਹੋਣ ਲੱਗ ਗਈ ਸੀਗੇ ਇਹਨਾਂ ਨਾਲ।
ਠੀਕ ਹੈ।
ਫਿਰ ਇਹ ਧਮਕੀਆਂ ਦੇਣ ਲੱਗ ਗਏ, ਕਹਿੰਦਾ ਕੋਈ ਨਹੀਂ, ਸਾਡੀ ਮੰਗ ਆ, ਅਸੀਂ ਲਈ ਆਵਾਂਗੇ।
ਠੀਕ ਹੈ।
ਹਾਂਜੀ।
ਇਸ ਕਰਕੇ ਸਾਰਾ ਇਸ ਰੰਜਿਸ਼ 'ਚ ਕੀਤਾ ਗਿਆ।
ਹਾਂਜੀ ਹਾਂਜੀ।
ਤੇ ਹੁਣ ਕੀ ਮੰਗ ਕਰਦੇ ਹੋ ਤੁਸੀਂ ਕਿ ਮਤਲਬ ਪੁਲਿਸ ਕਾਰਵਾਈ ਕਰੇ?
ਸਰ, ਸਾਡੀ ਇਹੀ ਮੰਗ ਆ ਕਿ ਬਸ ਇਨਸਾਫ ਮਿਲਣਾ ਚਾਹੀਦਾ ਸਾਨੂੰ, ਸਾਡੇ ਨਾਲ ਧੱਕਾ ਹੋਇਆ ਜੀ।
ਜੀ। ਜੀ।
ਹਾਂਜੀ ਹਾਂਜੀ।
ਠੀਕ। ਠੀਕ ਹੈ।
ਹੋਇਆ ਜੀ।
ਹੂੰ।
ਛੋਟੇ ਛੋਟੇ ਬੱਚੇ ਨੇ, ਉਹਨਾਂ ਦੇ ਸਿਰ ਤੋਂ ਸਾਇਆ ਚੱਕਿਆ ਗਿਆ ਜੀ।
ਜੀ।
ਬਹੁਤ ਜ਼ਿਆਦਾ ਧੱਕਾ ਹੋਇਆ ਜੀ।
ਜੀ। ਤੇ
ਅਤੇ ਸਾਨੂੰ ਇਨਸਾਫ ਦੀ ਚਾਹੀਦਾ, ਸਾਨੂੰ ਇਨਸਾਫ ਦੀ ਮੰਗ ਹੈ ਬਸ।
ਜੀ।
ਹੋਰ ਸਾਨੂੰ ਕੁਝ ਨਹੀਂ ਚਾਹੀਦਾ, ਸਾਨੂੰ ਇਨਸਾਫ ਚਾਹੀਦਾ ਜੀ।
ਜੀ। ਸਰ, ਇੱਕ ਪਿੰਡ ਸਦਰਪੁਰੇ ਦੇ ਵਿੱਚ ਬਾਲ ਵਿਵਾਹ ਨੂੰ ਲੈ ਕੇ ਇੱਕ ਬੇਟੀ ਦੇ ਪਿਓ ਦਾ ਕਤਲ ਦਾ ਮਾਮਲਾ ਸਾਹਮਣੇ ਆਇਆ ਹੈ। ਇਹ ਕਤਲ ਸਰ ਮਤਲਬ ਕਿ ਇਸੇ ਗੱਲ ਕਰਕੇ ਕੀਤਾ ਗਿਆ, ਬਾਲ ਵਿਵਾਹ ਕਰਕੇ, ਜਾਂ ਕੁਝ ਹੋਰ ਹੈ?
ਅੱਛਾ, ਸਾਡੇ ਕੋਲੇ ਸਦਰਪੁਰਾ, ਇੱਥੇ ਗੁੱਜਰ ਸਿੱਖ ਗੁੱਜਰ ਭਾਈਚਾਰਾ ਬਰਾਦਰੀ ਰਹਿੰਦੀ ਹੈ ਜੀ। ਸਾਡੇ ਕੋਲੇ ਸ਼ੌਕਤ ਅਲੀ ਹੈ ਰਹਿਮ, ਇਹਦਾ ਫਾਦਰ ਰਹਿਮਦੀਨ ਹੈ ਜੀ, ਵਾਸੀ ਸਦਰਪੁਰਾ। ਇਹ ਪਿਛਲੇ 4-5 ਮਹੀਨਿਆਂ ਤੋਂ ਆ ਕੇ ਇੱਥੇ ਇਹਨਾਂ ਨੇ ਸਟੇ ਕੀਤੀ ਸੀਗੀ ਜੀ। ਤੇ ਜਿਹਦਾ ਕਤਲ ਹੋਇਆ ਉਹਦਾ ਨਾਮ ਰਹਿਮਦੀਨ ਹੈ ਜੀ। ਜਿਹੜਾ ਰਹਿਮਦੀਨ ਉਹਦਾ ਇੱਕ ਮਿੱਤਰ ਸੀਗਾ ਜੀ ਸ਼ਾਹਦੀਨ ਔਰ ਸ਼ਾਹੂਆ, ਇਹ ਮਾਨਕਪੁਰ ਹੈਗਾ, ਗਿੱਲ ਪਿੰਡ 'ਚ ਪੈਂਦਾ ਜੀ। ਇਹਨਾਂ ਦੀ ਛੋਟੇ ਹੁੰਦੇ ਬੱਚਿਆਂ ਨੂੰ ਕਿ ਜਦੋਂ ਬੱਚੇ ਵੱਡੇ ਹੋ ਜਾਣਗੇ, ਸ਼ਾਹਦੀਨ ਦੇ ਭਤੀਜੇ ਨਾਲ ਨਿਕਾਹ ਦੀ ਗੱਲ ਹੋਈ ਸੀ ਤੇ ਬਾਅਦ ਵਿੱਚ ਇਹਨਾਂ ਵਿੱਚ ਕੋਈ ਅਣਬਣ ਹੋ ਗਈ ਤੇ ਜਿਹੜਾ ਰਹਿਮਦੀਨ ਆ ਉਹਨੇ ਮਨਾ ਕਰਤਾ ਸੀ ਕਿ ਭਾਈ ਮੈਂ ਆਪਦੀ ਲੜਕੀ ਦਾ ਰਿਸ਼ਤਾ ਤੈਨੂੰ ਨਹੀਂ ਦੇਣਾ ਗਾ। ਜਿਸ ਕਰਕੇ ਜਿਹੜਾ ਸ਼ਾਹਦੀਨ ਆਪਣੇ ਬੇਟਿਆਂ ਤੇ ਆਪਦੇ ਭਤੀਜਿਆਂ ਨਾਲ ਆ ਕੇ ਇਹਦੀ ਕੁੱਟਮਾਰ ਕੀਤੀ। ਦੌਰਾਨ ਇਲਾਜ ਰਹਿਮਦੀਨ ਦੀ ਮੌਤ ਹੋ ਜਾਂਦੀ ਹੈ ਤੇ ਜਿਸ ਤੇ ਉਹ ਸ਼ੌਕਤ ਅਲੀ ਜਿਹੜਾ ਉਹਦਾ ਬੇਟਾ ਉਹਦੇ ਬਿਆਨ ਤੇ ਉਕਤਾਨ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੱਤੀ ਗਈ ਹੈ ਜੀ।
ਸਰ, ਇਹ ਕਿੰਨੇ ਬੰਦਿਆਂ ਦੇ ਖਿਲਾਫ ਮੁਕੱਦਮਾ ਹੋਇਆ ਜੀ?
ਟੋਟਲ 5 ਬੰਦੇ ਨੇ ਤੇ ਇਹਨਾਂ ਦੱਸਣ ਦੇ ਮੁਤਾਬਕ ਕੋਈ ਨਾਮਲੂਮ ਵੀ ਨੇ, ਉਹ ਵੈਰੀਫਾਈ ਕਰ ਲਾਂਗੇ ਤੇ ਰੇਡਸ ਜਾਰੀ ਨੇ ਜੀ। ਜਲਦ ਹੀ ਇਹਨਾਂ ਨੂੰ ਗ੍ਰਿਫਤਾਰ ਕਰਕੇ ਪੇਸ਼ ਅਦਾਲਤ ਕੀਤਾ ਜਾਊਗਾ।
ਤੁਹਾਡਾ।